ਲੋੜਵੰਦਾ ਦੇ ਮਸੀਹਾ ਵਜੋਂ ਜਾਣੇ ਜਾਂਦੇ ਦੁਬਈ ਦੇ ਉੱਗੇ ਕਾਰੋਬਾਰੀ ਅਤੇ ਸਰਵੰਤ ਦਾ ਪਲਾ ਚੈਰੀਟੇਬਲ ਟ੍ਰਸਟ ਦੇ ਸਰਪ੍ਰਸਤ ਡਾਕਟਰ ਐਸ ਪੀ ਸਿੰਘ ਉਭਰਾਏ ਦੇ ਯਤਨਾ ਸਦਕਾ ਅੱਜ ਕਪੂਰਥਲਾ ਜ਼ਿਲ੍ਹੇ ਦੇ ਕਰਤਵਾ ਸਿਧਵਾ ਦੋਨਾ ਨੇੜਲੇ ਪਿੰਡ ਥਿੰਗਲੀ ਨਾਲ ਸੰਬੰਧਿਤ 31 ਸਾਲਾਂ ਜਸਵੀਰ ਸਿੰਘ ਪੁੱਤਰ ਵਰਗਾ ਸਿੰਘ ਮ੍ਰਿਤਕ ਸ਼ਰੀਰ ਦੁਬਈ ਤੋਂ ਸ੍ਰੀ ਗੁਰੂ ਨਾਨਕ ਅੰਤਰਰਾਸ਼ਟਰੀ ਹਵਾਈ ਅੱਡਾ ਅੰਮ੍ਰਿਤਸਰ ਵਿਖੇ ਪਹੁੰਚਿਆ ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਸਰਵੰਤ ਦਾ ਪਲਾ ਟਰਸਟ ਦੇ ਆਗੂ ਸੁਖਵੀਰ ਸਿੰਘ ਸਿੱਧੂ ਨੇ ਦੱਸਿਆ ਕਿ ਬਜ਼ੁਰਗ ਮਾਪਿਆਂ ਦਾ ਇਕਲੌਤਾ ਸਹਾਰਾ ਜਗਵੀਰ ਸਿੰਘ ਜਿਸ ਨੇ ਅਜੇ ਤੱਕ ਵਿਆਹ ਵੀ ਨਹੀਂ ਸੀ ਕਰਵਾਇਆ ਉਹ ਵੀ ਹੋਰਨਾ ਨੌਜਵਾਨਾਂ ਵਾਂਗ ਆਪਣੇ ਬਿਹਤਰ ਭਵਿੱਖ ਦੇ ਸੁਪਨੇ ਲੈ ਕੇ ਕਰੀਬ 5 ਸਾਲ ਪਹਿਲਾਂ ਦੁਬਈ ਆਇਆ ਸੀ ਤੇ ਬੀਤੇ 1 ਅਗਸਤ ਨੂੰ ਅਚਾਨਕ ਦਿਮਾਗ ਦੀ ਨਾੜੀ ਫਟ ਜਾਣ ਕਾਰਨ ਉਸ ਦੀ ਮੌਤ ਹੋ ਗਈ ਫੋਨ ਤੇ ਕੀ ਕਰਨ ਭਜੀ ਹੈ ਨੀ ਕਪੂਰਥਲੇ ਤੋਂ ਆਏ ਆ ਤੇ ਡਾਕਟਰ ਜੀ ਦਾ ਜਿਹਨ ਬ੍ਰਦਰ ਹੀ ਉਹਨਾਂ ਦੀ ਡੈਥ ਹੋ ਗਈ ਸੀ ਬਾਹਰ ਦਵਾਈ ਸੇ ਤੇ ਉਹਨਾਂ ਦੇ ਡੈੱਡ ਬੋਡੀ ਲੈਣ ਆਏ ਸੀ ਤੇ ਉਹ ਬਰਾਇ ਹੋਣਾ ਨੇ ਸਾਡੀ ਹੈਲਪ ਕੀਤੀ ਹੈ ਤੇ ਉਹਨਾਂ ਦਾ ਧੰਨਵਾਦ ਵੀ ਕਰਦੇ ਆ ਚਲੋ ਕਿ ਬਹੁਤ ਉਹਨਾਂ ਨੇ ਹੈਲਪ ਕੀਤੀ ਸਾਡੀ ਸਾਡੇ ਨਾਲ ਬਹੁਤ ਦੁੱਖ ਦੀ ਘਟਨਾ ਵਾਪਰੀ ਹੈ ਵਾਪਰੀ ਹੈ ਤੇ ਇਹਨਾਂ ਨੂੰ ਅਸੀਂ ਮਹੀਨੇ ਪ੍ਰਤੀ ਪੈਨਸ਼ਨ ਲਾ ਕੇ ਦਿੰਦੇ ਆ ਜੀ ਉਹ ਕਹਿੰਦੇ ਵੀ ਤੁਹਾਨੂੰ ਉਹਦਾ ਵੀ ਸਾਨੂੰ ਚੱਲੂ ਕਰਾ ਕੇ ਜਮਾ ਦੇ ਤੇ ਜਿਹੜੇ ਵੀਰ ਪੂਰਾ ਹੋਇਆ ਇਹਦੇ ਪਿੱਛੇ ਕੌਣ ਰਹਿ ਗਿਆ ਉਹਦੇ ਬਾਰੇ ਉਹਨਾਂ ਦੇ ਹੁਣ ਜੀ ਮਾਤਾ ਤੇ ਬਸ ਪਿਤਾ ਜੀ ਆ ਤੇ ਉਹ ਵੀ ਕਾਫੀ ਬਜ਼ੁਰਗ ਹੈ ਜੀ ਹੋਰ ਕੋਈ ਪੈਨਪ੍ਰਾਨੀ ਹੈਗਾ ਨਹੀਂ ਹੋਰ ਨਹੀਂ ਹੈ ਜੀ ਬਸ ਉਹ ਦੋਨੋਂ ਹੀ ਰਹਿ ਗਏ ਆ ਪਰਿਵਾਰ ਚ ਇਹੀ ਉਹਨਾਂ ਦਾ ਸਹਾਰਾ ਹੈ ਤੇ ਉਹ ਵੀ ਚਲੇਗੇ ਮੇਰਾ ਨਾਮ ਸੁਖਦੀਪ ਸਿੱਧੂ ਆ ਮੈਂ ਸਰਬੱਤ ਦਾ ਭਲਾ ਟਰਸਟ ਮਾਝਾ ਜ਼ੋਨ ਦਾ ਸਲਾਹਕਾਰ ਆ ਅੱਜ ਸਾਡੀ ਇੱਥੇ ਮਾਝਾ ਜ਼ੋਨ ਦੀ ਟੀਮ ਸਾਡੇ ਨਾਲ ਪੰਜਾਬ ਦੇ ਪ੍ਰਧਾਨ ਸੁਖਿੰਦਰ ਸਿੰਘ ਮਨਪ੍ਰੀਤ ਸਿੰਘ ਸੰਧੂ ਇਹ ਆਏ ਨੇ ਨਾਲ ਸਾਡੇ ਅੱਜ ਇੱਥੇ ਅਸੀਂ ਇਸ ਕਰਕੇ ਆਏ ਆ ਕਿ ਪੰਜਾਬ ਦੇ ਕਪੂਰਥਲਾ ਜ਼ਿਲ੍ਹੇ ਦੇ ਸਿਧਵਾ ਦੋਨਾਂ ਪਿੰਡ ਦੇ ਨੇੜੇ ਇਹ ਇੱਕ ਪਿੰਡ ਥਿਗਲੀ ਥਿਗਲੀ ਦਾ 33 ਸਾਲ ਦਾ ਨੌਜਵਾਨ ਸੀ ਜਗਬੀਰ ਸਿੰਘ ਪੁੱਤਰ ਬਲਕਾਰ ਸਿੰਘ ਜਿਹੜਾ ਅਨਮੈਰਿਡ ਸੀਗਾ ਇਹ ਲਗਭਗ ਪਿਛਲੇ 7-8 ਸਾਲ ਤੋਂ ਦੁਬਈ ਸੀਗਾ ਤੇ 2019 ਤੋਂ ਲੈ ਕੇ ਪਿਛਲੇ 5 ਸਾਲ ਤੋਂ ਲਗਾਤਾਰ ਦੁਬਈ ਸੀ ਵਾਪਸ ਇੱਥੇ ਪੰਜਾਬ ਨੇਸ਼ੀ ਆਇਆ ਉਹਦੀ ਪਿਛਲੇ ਦਿਨੀ ਦਿਮਾਗ ਦੀ ਨਾੜੀ ਫੱਟਣ ਨਾਲ ਉੱਥੇ ਮੌਤ ਹੋ ਗਈ ਸੀਗੀ ਕਿ ਪਰਿਵਾਰ ਇਹਨਾਂ ਸਮਰਥਨੀ ਸੀਗੀਗਾ ਕਿ ਸਾਰਾ ਕੁਝ ਪ੍ਰਬੰਧ ਕਰ ਸਕੇ ਆਪਣੀ ਹਿੱਤਾਂ ਨੂੰ ਇਥੇ ਲਿਆਉਣ ਲਈ ਕਿ ਪਰਿਵਾਰ ਨੇ ਜਦੋਂ ਇਥੇ ਰਾਈਸ ਸਾਹਿਬ ਨੂੰ ਪਤਾ ਲੱਗਾ ਭਾਰਤੀ ਐਮਬੈਸੀ ਨੂੰ ਪਤਾ ਲੱਗਾ ਉਹ ਉਹਨਾਂ ਨੇ ਪਰਿਵਾਰ ਨਾਲ ਇਥੇ ਸੰਪਰਕ ਕੀਤਾ ਤੇ ਫਿਰ ਉਹਦੇ ਜਿਹੜੇ ਕਾਗਜ਼ ਪੱਤਰ ਸਾਰੇ ਦਸਤਾਵੇਜ਼ ਸੀਗੇ ਉਹ ਤਿਆਰ ਕਰਕੇ ਭਾਰਤੀ ਐਮਬੈਸੀ ਦੇ ਨਾਲ ਨਾਲੇ ਸਹਿਯੋਗ ਦੇ ਨਾਲ ਕਿ ਦੂਜਾ ਜਿਹੜਾ ਇਹ ਕੰਪਨੀ ਜਿੱਥੇ ਕੰਮ ਕਰਦਾ ਸੀਗਾ ਉਸ ਕੰਪਨੀ ਦੇ ਵੱਲੋਂ ਸਾਰਾ ਖਰਚਾ ਕੀਤਾ ਗਿਆ ਦਸਤਾਵੇਜ਼ ਸਾਰੇ ਰਾਈਸ ਸਾਹਿਬ ਦੀ ਟੀਮ ਵੱਲੋਂ ਤਿਆਰ ਕੀਤੇ ਗਏ ਅੱਜ ਇੱਥੇ ਉਹਦੀ ਜਗਦੀਰ ਸਿੰਘ ਦੀ ਮ੍ਰਿਤਕ ਦੇ ਜਿਹੜੀ ਆ ਉਹਦੇ ਵਾਰਸਾਂ ਨੂੰ ਸੌਂਪਣਾਏ ਆ ਇੱਥੇ ਉਹਨਾਂ ਨੂੰ ਸੌਂਫ ਕੇ ਲੈ ਕੇ ਚਲੇ ਗਏ ਨੇ ਇਸ ਜਗਦੀਰ ਸਿੰਘ ਦੇ ਕਿਉਂਕਿ ਪਰਿਵਾਰ ਜਿਹੜੀ ਬੈਕਗ੍ਰਾਉਂਡ ਆ ਉਹ ਬੜੀ ਦਸੀ ਆ ਕਿ ਆਰਥਿਕ ਮੰਦ ਹਾਲੀ ਦੇ ਵਿੱਚੋਂ ਨਿਕਲ ਰਿਹਾ ਸਾਰਾ ਪਰਿਵਾਰ ਗੁਜ਼ਰ ਰਿਹਾ ਸੋ ਉਹਨੂੰ 2000 ਰੁਪਿਆ ਅਵਰਾਜ ਸਾਹਿਬ ਨੇ ਹਰ ਮਹੀਨੇ 2000 ਰੁਪਿਆ ਪੈਨਸ਼ਨ ਦੇਣ ਦਾ ਐਲਾਨ ਕੀਤਾ ਇਸ ਤੋਂ ਇਲਾਵਾ ਕੁਝ ਦਿਨ ਪਹਿਲਾਂ ਜਿਹੜਾ ਅਜਨਾਲਾ ਨੇੜਲੇ ਮਧੂਸ਼ੰਗਾ ਪਿੰਡ ਦਾ ਨੌਜਵਾਨ ਸੀ ਵਿਕਰਮਜੀਤ ਸਿੰਘ ਉਹਦੀ ਮ੍ਰਿਤਕ ਦੇ ਇੱਥੇ ਆਈ ਸੀਗੀ ਤੇ ਮਜੀਠਾ ਨੇੜਲੇ ਪਿੰਡ ਸ਼ਾਮਨਗਰ ਦੇ ਨੌਜਵਾਨ ਸੀਗਾ ਸ਼ਾਮਨਗਰ ਦਾ ਪਲਵਿੰਦਰ ਸਿੰਘ ਉਹਦੀ ਮ੍ਰਿਤਕ ਦੇ ਵੀ ਇੱਥੇ ਜਿ ਆਈ ਸੀ ਉਹਨਾਂ ਦੋਵਾਂ ਪਰਿਵਾਰਾਂ ਨੂੰ ਉਹਨਾਂ ਦੋਵਾਂ ਨੌਜਵਾਨਾਂ ਦੇ ਪਰਿਵਾਰਾਂ ਨੂੰ 2-2000 ਰੁਪਏ ਮਹੀਨਾ ਜਿਹੜੀ ਆ ਉਹ ਪੈਨਸ਼ਨ ਦਾ ਐਲਾਨ ਕੀਤਾ ਗਿਆ ਉਹ ਜਲਦੀ ਉਹਨਾਂ ਦੇ ਖਾਤਿਆਂ ਦੇ ਵਿੱਚ ਪਹੁੰਚ ਜਾਏਗੀ ਉਹਨਾਂ ਦੀ ਸਾਰੇ ਕਾਗਜ਼ੀ ਪੱਤਰੀ ਕਾਰਵਾਈ ਜਿਹੜੀ ਆ ਉਹ ਜਲਦੀ ਕਰਵਾ ਰਹੇ ਹਾਂ ਤੇ ਹੁਣ ਤੱਕ ਜਿਹੜੀ ਆ ਇਹ 372ਵੀਂ ਜਿਹੜੀ ਡੈੱਡ ਬੋਡੀ ਆ ਇੱਥੇ ਅਵਰਾਜ ਸਾਹਿਬ ਵੱਲੋਂ ਪਿੰਜੀ ਜਾ ਚੁੱਕੀ ਆ ਜਿਹਦੇ ਵਿੱਚ ਭਾਰਤੀ ਐਮਬੈਸੀ ਦਾ ਵੀ ਸਹਿਯੋਗ ਰਿਹਾ ਤੇ ਕਈ ਵਾਰੀ ਉਹ ਸਬੰਧਤ ਕੰਪਨੀਆਂ ਵੀ ਚੈੱਕ ਕਰਦੀਆਂ ਨੇ ਤੇ ਬਹੁਤਾ ਵਾਰੀ ਖਰਚਾ ਵੀ ਜਿਹੜਾ ਉਹ ਸਰਬੱਤ ਦਾ ਭਲਾ ٹرسٹ ਵੱਲੋਂ ਅਬਰਾਇ ਸਾਹਿਬ ਵੱਲੋਂ ਆਪਣੀ ਜੇਬ ਚੋਂ ਕੀਤਾ ਜਾਂਦਾ ਰਹੇ। پراਪਰਟੀ ਬੇਚਨੇ ਔਰ ਖੀਦਨੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز